ਕਮੇਟੀ ਬਣਨੀ ਹੈ, ਉਹ ਸਾਰੇ ਜਣੇ ਪਲੀਜ਼ ਹੈ ਨਾ ਇਨੀਸ਼ੀਏਟਿਵ ਕਰਕੇ ਇੱਕ ਮੈਂਬਰੀ ਕਮੇਟੀ ਵੀ ਜ਼ਰੂਰ ਬਣਾਓ ਤੇ ਆਪਣੇ ਆਪ ਨੂੰ ਅੱਗੇ ਰੱਖੋ। ਜੇ ਕਿਸੇ ਮੌਕੇ ਦੇਣੇ, ਤੁਸੀਂ ਬਸ ਇਲਾਜ ਕਰਾ ਕੇ ਉੱਥੋਂ ਆ ਜਾਣਾ। ਕੋਈ ਬਹੁਤੀਆਂ ਫਾਰਮੈਲਿਟੀਜ਼ ਵੀ ਨਹੀਂ ਰੱਖੀਆਂ ਹੋਈਆਂ ਔਰ ਹਰ ਪਰਿਵਾਰ ਨੂੰ ਹੈ, ਚਾਹੇ ਕੋਈ ਸਰਕਾਰੀ ਜੌਬ ਕਰਦਾ ਹੋਵੇ ਵੀ ਕੋਈ ਪਰਸਨਲ ਕਿਸੇ ਦਾ ਕੈਟਾਗਰੀ ਨਹੀਂ ਰੱਖਿਆ ਹੋਇਆ, ਕੋਈ ਇਹ ਨਹੀਂ ਰੱਖਿਆ ਵੀ ਕਿੰਨੇ ਗਰੀਬੀ ਕੋਈ ਰੇਖਾ ਤੋਂ ਨੀਚੇ ਵਾਲਾ ਹੀ ਕਰਾ ਸਕਦਾ ਹੈ।
ਤੁਹਾਡਾ ਰਜਿਸਟ੍ਰੇਸ਼ਨ ਨੰਬਰ।
ਆ ਗਏ ਮੌਕੇ ਤੇ ਤੁਸੀਂ ਆਏ ਹੋ ਔਰ ਸਾਡੇ ਬਲਾਕ ਪ੍ਰਧਾਨ ਬੈਠੇ ਨੇ ਸਾਡੀਆਂ ਬੱਚੀਆਂ ਔਰ ਸਾਡੇ ਹਲਕੇ ਦੀ ਕੋਆਰਡੀਨੇਟਰ ਹੈ ਸਾਡੀ ਮਨਜੀਤ ਔਰ ਸਾਡੀ ਜ਼ਿਲ੍ਹਾ ਪ੍ਰਧਾਨ ਆਰਤੀ ਭੈਣ ਔਰ ਵੀਰਪਾਲ ਭੈਣ ਜਿਹੜੇ ਜ਼ੋਨ ਨੂੰ ਦੇਖ ਰਹੇ ਨੇ, ਸਾਡੇ ਸੁਨੈਨਾ ਮਿੱਤਲ ਜੀ ਔਰ ਤੁਸੀਂ ਤੁਹਾਡਾ ਅਕਸਰ ਜਿਹਦੇ ਨਾਲ ਰਾਬਤਾ ਹੋਣਾ ਟਵਾਣਾ ਜੀ। ਉਹ 'ਚ ਸਾਰੀਆਂ ਤਕਰੀਬਨ ਬਿਮਾਰੀਆਂ ਸਾਰੀਆਂ ਕਵਰ ਕੀਤੀਆਂ ਗਈਆਂ ਨੇ, ਜਿਹੜੇ ਆਪਣੇ ਆਮ ਪਰਿਵਾਰਾਂ ਦੇ ਵਿੱਚ ਜਿਹੜੀਆਂ ਹੋ ਜਾਂਦੀਆਂ ਹੁੰਦੀਆਂ ਨੇ, ਕੈਂਸਰ ਤੋਂ ਲੈ ਕੇ ਵੱਡੇ ਦੰਦਾਂ ਦਾ ਜਿਹੜਾ ਸਾਡਾ ਭੈਣਾਂ ਦੀ ਕਈ ਵਾਰੀ ਆ ਜਿਹੜਾ ਭੈਣਾਂ ਵਾਲਾ ਹੁੰਦਾ, ਡਿਲੀਵਰੀ ਦਾ ਜਿਹੜਾ ਹੈਗਾ, ਉਹ ਸਾਰੇ ਇਹਦੇ ਵਿੱਚ ਜੁੜੇ ਹੋਏ ਨੇ, ਕਿਉਂਕਿ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਨੇ ਉਹੀ ਕਮਾਉਣਾ ਉਹੀ ਖਾਣਾ। ਉਹ ਪਰਿਵਾਰਾਂ ਵਾਸਤੇ ਇਲਾਜ ਕਰਾਉਣਾ ਬਹੁਤ ਔਖਾ ਸੀ, ਬਹੁਤ ਔਖਾ। ਸੋ ਇਹ ਸਰਕਾਰ ਵੱਲੋਂ ਜਿਹੜਾ ਕਦਮ ਪੱਟਿਆ ਗਿਆ, ਇਹ ਮੈਨੂੰ ਲੱਗਦਾ ਅੱਜ ਤੱਕ ਦਾ ਇਤਿਹਾਸ ਦਾ ਸਭ ਤੋਂ ਵੱਡਾ, ਕੋਈ ਵੀ ਪਰਿਵਾਰ ਰਹੂਗਾ ਨਹੀਂ। ਨਹੀਂ, ਅਸੀਂ ਅਕਸਰ ਦੇਖਦੇ ਹਾਂ ਕਿ ਇਹਨੂੰ ਜੋੜ ਲਿਆ, ਇਹਨੂੰ ਛੱਡ ਦਿਓ, ਇਹਨੂੰ ਜੋੜ ਲਿਆ, ਇਹਨੂੰ ਛੱਡ ਦਿਓ। ਫਿਰ ਦੂਜਾ ਗੱਲ ਕੀ ਹੁੰਦਾ, ਹਰ ਇੱਕ ਘਰ ਜਾ ਕੇ ਉਹਦੀ ਰਸੀਦ ਕੱਟਣਗੇ, ਤੁਹਾਨੂੰ ਟਾਈਮ ਮਿਲੂਗਾ। ਜਦ ਅੱਜ ਰਸੀਦ ਕੱਟ ਗਈ ਤਾਂ ਤੁਸੀਂ ਦੂਜੇ ਦਿਨ ਜਾ ਕੇ ਸੀਐਸਸੀ ਸੈਂਟਰ ਹੈ ਜਿਹੜੇ ਉਹ ਨਾ, ਆਪਾਂ ਫਿਰ ਇੱਕ ਫੋਟੋ ਸਾਰੇ ਜਣੇ ਫੋਟੋ ਇਕੱਠੇ ਕਰਾਂਗੇ। ਆਓ ਭੈਣ ਜੀ,
ਇੱਧਰ ਖੜੇ ਕਰੋ ਇਹਨੂੰ। ਇੱਕ ਮਿੰਟ ਬੇਟਾ, ਸਾਹਮਣੇ ਦੇਖੋ।
ਮਨਜੀਤ।
ਅੱਗੇ ਆਇਆ।
ਉਹ
ਪਰਲੇ ਪਾਸੇ ਆ ਜਾ, ਵਧੀਆ ਉੱਥੇ।
ਮੈਂ ਇਹ ਕਹਿੰਦਾ ਪਿੱਛੇ ਜਾ ਕੋਈ ਕਾਲਾ ਮਾਲਾ ਮੂਰਤੀ ਆ ਗਈ, ਕੁਝ ਨਹੀਂ ਕਰ ਸਕਦਾ।
ਰੁਪਿੰਦਰ ਪਾਓ।
ਲੱਗ ਰਿਹਾ ਜਿਵੇਂ ਹਾਰ।
ਲੈ,
ਇਹ ਕੀ ਗੱਲ?
ਆਪ ਹੀ ਪਾ ਦੇ।
ਉਹ ਹੋਰ ਚੱਕ ਲਿਆ ਨਾ ਨਾ, ਇੱਧਰ ਵੀ ਦੇ ਦੇ।
ਵਾਹ।
ਵੀ ਪਾ ਲੱਗੇ ਹੋ ਪਾ ਲੋ ਲੋ।
ਉਹ ਜੀ ਕੋਈ ਨਹੀਂ। ਨਾ ਭੈਣ ਅੱਗੇ ਲਿਆਈ ਵੀ ਹੈਗੀ।
ਲੈ ਰੁਪਿੰਦਰ ਅੱਗੇ।
ਕੀ ਕਰ
ਹੋਰ ਕੀ ਕਹੇ ਬੰਦਾ?
ਇੱਧਰ ਹੋ ਜਾ।
ਕਿ ਇੱਧਰੋਂ ਖੜ ਕੇ ਫੋਟੋ ਕਰਾਵਾਂ?
ਹਾਂਜੀ, ਹਾਂਜੀ, ਇੱਧਰ। ਅੱਜ ਦੇ ਪੈ ਗਈਆਂ, ਉੱਪਰ ਹੋ ਜਾ ਭਾਈ, ਇੱਕ ਵਾਰੀ ਫੋਟੋ ਕਰਾ ਲਓ।
ਗਰੁੱਪ ਬਣਾ ਲਓ ਪਹਿਲਾਂ ਆਰਾਮ ਨਾਲ, ਉੱਪਰ ਥੱਲੇ ਤਾਂ ਫੋਟੋ ਹੋਊਗੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਤ ਜਿੰਦਾਬਾਦ! ਨਾਰੀ ਸ਼ਕਤੀ ਜਿੰਦਾਬਾਦ! ਜਿੰਦਾਬਾਦ! ਚੇਤਨ ਸਿੰਘ ਜੌੜਾਮਾਜਰਾ ਜਿੰਦਾਬਾਦ!
ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਅਰਵਿੰਦ ਕੇਜਰੀਵਾਲ
ਜਿੰਦਾਬਾਦ! ਪਹਿਲੇ ਤਾਂ ਅੱਜ ਵੱਡੀ ਗਿਣਤੀ 'ਚ ਔਰਤ ਮਾਤਰ ਸ਼ਕਤੀ ਨੇ ਪਾਰਟੀ ਜੁਆਇਨ ਕੀਤੀ ਹੈ, ਕੀ ਕਹੋਗੇ ਇਸ ਤੇ ਜੀ?
ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੀ ਸੋਚ ਸਦਕਾ ਜੋ 10 ਲੱਖ ਦਾ ਹੈਲਥ ਕਾਰਡ ਹੈ ਜਿਹੜਾ ਸ਼ੁਰੂਆਤ ਕੀਤੀ ਗਈ ਹੈ, ਉਹਨੂੰ ਦੇਖ ਕੇ ਜਿਹੜੇ ਪੰਜਾਬ ਦੇ ਲੋਕ ਨੇ ਆਮ ਆਦਮੀ ਪਾਰਟੀ ਨਾਲ ਵੱਡੀ ਗਿਣਤੀ 'ਚ ਜਿਹੜੇ ਜੁੜ ਰਹੇ ਨੇ ਔਰ ਉਸੇ ਦਾ ਨਤੀਜਾ ਅੱਜ ਹਲਕੇ ਸਮਾਣੇ ਦੇ ਵਿੱਚ ਜਿਹੜੀਆਂ ਬਹੁਤ ਸਾਰੇ ਪਰਿਵਾਰ ਨੇ, ਜਿਹੜੇ ਸੈਂਕੜੇ ਪਰਿਵਾਰਾਂ ਦੀਆਂ ਬੀਬੀਆਂ ਨੇ ਜਿਹੜੀਆਂ, ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਉਸ ਜਿਹੜਾ ਸਾਰਾ ਸਿਹਰਾ ਇਹ ਸਾਡੇ ਪੱਲਵੀ ਜੀ ਬਲਾਕ ਇੰਚਾਰਜ ਔਰ ਸਾਡੇ ਜਿਹੜੀ ਹਲਕਾ ਕੋਆਰਡੀਨੇਟਰ ਹੈ ਮਨਜੀਤ ਕੌਰ ਔਰ ਸਾਡੀ ਜ਼ਿਲ੍ਹੇ ਦੀ ਪ੍ਰਧਾਨ ਆਰਤੀ ਔਰ ਜ਼ੋਨ ਇੰਚਾਰਜ ਵੀਰਪਾਲ ਕੌਰ ਔਰ ਸੁਨੈਨਾ ਮਿੱਤਲ ਜੀ, ਇਹਨਾਂ ਨੂੰ ਜਾਂਦਾ, ਜਿਨ੍ਹਾਂ ਨੇ ਸਾਡੀਆਂ ਭੈਣਾਂ ਨੂੰ ਮੋਟੀਵੇਟ ਕਰਕੇ ਆਮ ਆਦਮੀ ਪਾਰਟੀ।
ਜੌੜਾਮਾਜਰਾ ਸਾਹਿਬ, ਇਹ 10 ਲੱਖ ਦਾ ਜਿਹੜਾ ਬੀਮਾ ਸਿਹਤ ਹੈ, ਸਾਰਿਆਂ ਵਾਸਤੇ?
ਇਹ ਬਿਲਕੁਲ ਜੀ, ਇਹ ਬਿਨਾਂ ਪੱਖਪਾਤ ਤੋਂ ਪੰਜਾਬ ਦੇ ਵਿੱਚ 65 ਲੱਖ ਦੇ ਕਰੀਬ ਪਰਿਵਾਰ ਨੇ, 65 ਲੱਖ ਦੇ 65 ਲੱਖ ਪਰਿਵਾਰਾਂ ਵਾਸਤੇ ਜਿਹੜਾ ਇਹਦੀ ਸ਼ੁਰੂਆਤ ਹੈ ਜਿਹੜੀ ਕੀਤੀ ਗਈ ਹੈ। ਇਹ ਕੱਲ੍ਹ ਤੋਂ ਜਿਹੜੀ ਹੈਗੀ ਆ ਪਿੰਡਾਂ 'ਚ ਜਾ ਕੇ, ਸ਼ਹਿਰਾਂ 'ਚ, ਗਲੀ ਗਲੀ ਜਾ ਕੇ ਜਿਹੜੇ ਇਹ ਕਾਰਡ ਉਹ ਨੇ, ਇਹਨਾਂ ਦੀ ਰਜਿਸਟ੍ਰੇਸ਼ਨ ਹੈ ਉਹ ਕੀਤੀ ਜਾਊਗੀ ਔਰ ਕੋਈ ਪਰਿਵਾਰ ਹੈ ਇਸ ਤੋਂ ਵਾਂਝਾ ਨਹੀਂ ਰਹੂਗਾ, ਸਾਰਿਆਂ ਨੂੰ ਇਸ ਦਾ ਜਿਹੜਾ ਹੈਲਥ ਕਾਰਡ ਹੈ ਇਹਦਾ ਲਾਭ ਹੋਊਗਾ।
ਐਂਸੀ ਕੋ ਵਿਪਕਸ਼ ਦਾ ਆਰੋਪ ਹੈ ਵੀ ਜਿਹੜੇ 18 ਲੱਖ ਪਰਿਵਾਰ BPL ਪਰਿਵਾਰ ਨੇ ਵੀ ਜਿਹਦਾ ਆਯੁਸ਼ਮਾਨ ਕਾਰਡ ਦਾ ਬਕਾਇਆ ਉਹ ਨਹੀਂ ਦਿੱਤਾ ਪੰਜਾਬ ਸਰਕਾਰ ਨੇ, ਕੀ ਉਹਦੇ ਤੇ ਜੀ?
ਦੇਖੋ, ਇਹ ਪਿਛਲੇ ਸਮੇਂ ਦਰਮਿਆਨ ਜਦੋਂ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਜਿਹੜਾ ਹੈਗਾ ਉਹਨਾਂ ਦੀ ਬਦੌਲਤ ਹੀ ਇਹ ਜਿਹੜਾ ਕੋਈ ਨੁਕਸਾਨ ਹੋਇਆ, ਕਿਉਂਕਿ ਉਹਨਾਂ ਨੇ ਜਾਣ ਲੱਗੇ ਯੂਨੀਵਰਸਲ ਸਕੀਮ ਕਰਤੀ, ਪਰ ਕੋਈ ਫੰਡ ਦਾ ਹੀ ਪ੍ਰਾਵਧਾਨ ਰੱਖਿਆ ਨਹੀਂ ਹੈਗਾ। ਪਰ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਵੀ ਯੋਜਨਾ ਬਣਾਈ ਆ, ਉਹਦਾ ਇੱਕ ਇੱਕ ਰੁਪਈਆ ਅਸੀਂ ਦੇਵਾਂਗੇ। ਉਹ ਜਿਹੜੇ ਕਾਂਗਰਸ ਦੇ ਕੀਤੇ ਹੋਏ ਪੁੱਠੇ ਕੰਮ ਨੇ, ਉਹਨਾਂ ਨੂੰ ਕੌਣ ਭਰੇ? ਸੋ ਇਸ ਕਰਕੇ ਸਰਕਾਰ ਵੱਲੋਂ ਹਰ ਇੱਕ ਜਿਹੜਾ ਹੈਗਾ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜਾ ਵੀ ਕੰਮ ਕੀਤਾ ਜਾਂਦਾ, ਉਹਦੀ ਹਰ ਇੱਕ ਪੈਸਾ ਪੈਸਾ ਜਿਹੜਾ ਦਿੱਤਾ ਜਾਂਦਾ।
ਇੱਕ ਆਪਰੇਸ਼ਨ ਪ੍ਰਹਾਰ ਚਲਾਇਆ ਪੰਜਾਬ ਸਰਕਾਰ ਨੇ, ਉਹਦੇ ਵਿੱਚ ਕੀ ਕਹੋਗੇ ਜੀ?
ਜਿਹੜੇ ਕੋਈ ਗਲਤ ਅਨਸਰ ਨੇ ਪੰਜਾਬ ਦੇ ਵਿੱਚ, ਜੋ ਕੋਈ ਵੀ ਮਾੜੀਆਂ ਗਤੀਵਿਧੀਆਂ ਕਰਦੇ ਨੇ, ਉਹ ਕੋਈ ਬਖਸ਼ਿਆ ਨਹੀਂ ਜਾਊਗਾ, ਜੇ ਕੋਈ ਵੀ ਹੋਵੇ। ਇਹ ਜ਼ਰੂਰੀ ਵੀ ਹੈ, ਸਮੇਂ ਦੀ ਲੋੜ ਵੀ ਹੈ, ਕਿਉਂਕਿ ਕਈ ਲੋਕ ਜਿਹੜਾ ਨਸ਼ੇ ਦੀ ਆੜ 'ਚ ਆ ਕੇ ਲੁੱਟਾਂ ਖੋਹਾਂ ਕਰਦੇ ਨੇ ਜਾਂ ਕੋਈ ਹੋਰ ਕੋਈ ਪੈਸੇ ਮੰਗਣੇ, ਹੋਰ ਇਦਾਂ ਦੇ ਪੁੱਠੇ ਸਿੱਧੇ ਜਿਹੜੇ ਕੰਮ ਨੇ, ਉਹ ਕੋਈ ਵੀ ਸੱਜਣ ਹੈ ਜਿਹੜਾ ਬਖਸ਼ਿਆ ਨਹੀਂ ਜਾਊਗਾ। ਉਹ ਜਿੰਨਾ ਮਰਜ਼ੀ ਕਿਸੇ ਲੀਡਰ ਦਾ ਚਹੇਤਾ ਹੋਵੇ, ਜਿਹੜਾ ਮਰਜ਼ੀ ਹੋਵੇ, ਇਸ ਮੁਹਿੰਮ ਦੇ ਵਿੱਚੋਂ ਕੋਈ ਬਚ ਨਹੀਂ ਪਾਊਗਾ।
ਧੰਨਵਾਦ ਜੀ।
ਅੱਜ ਵੱਡੀ ਗਿਣਤੀ 'ਚ ਜਿਹੜੀ ਮਾਤਰ ਸ਼ਕਤੀ ਨੇ ਪਾਰਟੀ ਜੁਆਇਨ ਕੀਤੀ ਹੈ, ਕੀ ਕਹੋਗੇ ਇਸ ਤੇ ਜੀ?
ਦੇਖੋ, ਮੈਂ ਤਾਂ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਾਡੀ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਉਹਨਾਂ ਨੇ ਜਿਹੜੀ 10 ਲੱਖ ਹੈਲਥ ਬੀਮਾ ਯੋਜਨਾ ਜਿਹੜੀ ਚਲਾਈ ਹੈ, ਉਹਦੇ ਪ੍ਰਤੀ ਲੋਕਾਂ ਨੂੰ ਜਾਗਰੂਕਤਾ ਜਿਹੜੀ ਮੁਹਿੰਮ ਹੈ ਉਹ ਹੋਈ ਹੈ, ਜੋ ਜਾਗਰੂਕ ਹੋਏ ਨੇ ਲੋਕ, ਉਹਨੂੰ ਦੇਖਦੇ ਹੋਏ ਸਾਡੀਆਂ ਅੱਜ ਭੈਣਾਂ ਨੇ ਪਾਰਟੀ ਜੁਆਇਨ ਕੀਤੀ ਹੈ ਵੀ ਇਹ ਜਿਹੜੀ ਸਕੀਮ ਅੱਜ ਤੱਕ ਕਦੇ ਕਿਸੇ ਸਰਕਾਰ ਨੇ ਚਲਾਈ ਨਹੀਂ। ਤੇ ਉਹਦਾ ਜਿਹੜਾ ਅੱਜ ਮੈਂ ਆਪਣੇ ਬਲਾਕ 'ਚ ਵੀ, ਗੱਜੂ ਮਾਜਰਾ ਬਲਾਕ ਹੈ ਸਾਡਾ, ਮੈਂ 10 ਪਿੰਡਾਂ ਦੇ ਵਿੱਚ ਜਾ ਕੇ ਆਇਆ ਜਿੱਥੇ ਲੋਕਾਂ ਨੇ ਇਹਦੀ ਬਹੁਤ ਜ਼ਿਆਦਾ ਸਰਾਹਨਾ ਕੀਤੀ ਹੈ। ਹਰ ਇੱਕ ਪਿੰਡ ਦੇ ਵਿੱਚ 100-100, 50-50 ਬੰਦੇ ਨੇ ਜਿਹੜੇ ਚੌਂਕਾਂ ਦੇ ਵਿੱਚ ਜਿਹੜੇ ਖੜੇ ਸੀਗੇ, ਗੱਲਾਂ ਮਾਰ ਰਹੇ ਸੀ, ਜਿੱਥੇ ਕਹਿੰਦੇ ਆਪਾਂ ਕਈ ਵਾਰੀ ਕਹਿੰਦੇ ਖੁੰਡ ਚਰਚਾ ਹੁੰਦੀ ਹੈ, ਜਿੱਥੇ ਮਿੰਨੀ ਵਿਧਾਨ ਸਭਾ ਲੱਗਦੀ ਆ, ਉਹ ਲੋਕਾਂ ਕੋਲੇ ਮੈਂ ਗਿਆ, ਉਹਨਾਂ ਨੇ ਮੈਨੂੰ ਬੁਲਾਇਆ ਹੈਗਾ ਵੀ ਚੇਅਰਮੈਨ ਸਾਹਿਬ ਸਾਡੇ ਕੋਲੇ ਆ ਕੇ ਜਾਓ। ਮੈਂ ਗਿਆ ਤਾਂ ਮੰਤਰੀ ਸਾਹਿਬ ਦਾ, ਜਿੱਥੇ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ ਧੰਨਵਾਦ ਕੀਤਾ, ਉੱਥੇ ਹੀ ਪੰਜਾਬ ਸਰਕਾਰ ਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕੀਤਾ। ਜਿਹੜੀ 10 ਲੱਖ ਦੀ ਜਿਹੜੀ ਬੀਮਾ ਯੋਜਨਾ ਚਲਾਈ ਹੈ, ਇਹ ਬਹੁਤ ਵਧੀਆ ਜਿਹੜਾ ਕਦਮ ਹੈ ਸਰਕਾਰ ਨੇ ਚੱਕਿਆ ਵੀ ਇਹੋ ਜਿਹੇ ਕਦਮ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਹੈਗੇ ਨੇ ਸਾਰੇ ਲੋਕਾਂ ਵਾਸਤੇ ਜਿਹੜੇ ਚੱਕੇ ਜਾ ਰਹੇ ਨੇ, ਉਹ ਚੰਗੀ ਗੱਲ ਹੈ ਵੀ ਹਰ ਇੱਕ ਵਾਸਤੇ ਹੈ, ਬਗੈਰ ਭੇਦਭਾਵ ਤੋਂ ਜਿਹੜੀ ਸਕੀਮ ਹੈ ਚਲਾਈ ਹੈ।
ਧੰਨਵਾਦ। ਪਾਰਟੀ ਵਿੱਚ ਨਾਰੀ ਸ਼ਕਤੀ ਵਧੀ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਸਾਰੀਆਂ ਭੈਣਾਂ ਦਾ ਦਿਲੋਂ ਧੰਨਵਾਦ ਕਰਨੀ ਹੈ ਜੀ। ਮੈਂ ਹਲਕਾ ਇੰਚਾਰਜ ਹਾਂ ਮਹਿਲਾ ਵਿੰਗ ਸਮਾਣਾ ਦੀ ਤੇ ਇਹਨਾਂ ਭੈਣਾਂ ਸਾਰੀਆਂ ਨੇ ਹਲਕੇ ਦੇ ਵਿੱਚ ਮੇਰਾ ਪੂਰਾ ਸਾਥ ਦਿੱਤਾ ਹੈ। ਮੈਂ ਅੱਗੇ ਉਮੀਦ ਇਹਨਾਂ ਤੋਂ ਕਰਨੀ ਹੈ ਕਿ ਅੱਗੇ ਵੀ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਆਪਣੀ ਪਾਰਟੀ ਨੂੰ ਤੇ ਸਰਕਾਰ ਦੀਆਂ ਜੋ ਨੀਤੀਆਂ ਹੋਣਗੀਆਂ ਉਹਨਾਂ ਦਾ ਸਾਥ ਦੇਵਾਂਗੇ ਜੀ।
ਜਿਹੜਾ ਬੀਮਾ ਸਕੀਮ ਲਾਗੂ ਕੀਤੀ ਹੈ ਪੰਜਾਬ ਸਰਕਾਰ ਨੇ 10 ਲੱਖ ਵਾਲੀ ਇਹਦੇ ਪਰਿਵਾਰ ਨੂੰ, ਉਹਦੇ ਵਿਸ਼ੇ ਤੇ ਕੀ ਕਹੋਗੇ ਤੁਸੀਂ?
ਉਹਦੇ ਵਿੱਚ ਜੀ ਹੋ ਰਹੇ ਨੇ, ਆਪਣੇ ਸਕੀਮਾਂ ਲੱਗ ਗਈਆਂ ਹੋਈਆਂ ਨੇ ਹਲਕੇ ਦੇ ਵਿੱਚ, ਹਰ ਇੱਕ ਘਰ ਨੂੰ ਮਿਲੇਗਾ, ਹਰ ਇੱਕ ਪਰਿਵਾਰ ਨੂੰ ਮਿਲਣਾ ਜੀ। ਅਸੀਂ ਦਿਲੋਂ ਧੰਨਵਾਦ ਕਰਨੇ ਹਾਂ ਪੰਜਾਬ ਸਰਕਾਰ ਦਾ ਜੀ।